ਜ਼ਿਲ੍ਹਾ ਮੋਹਾਲੀ ਦੇ ਬਲਾਕ ਮਾਜਰੇ ਅਧੀਨ ਨਿਊ ਚੰਡੀਗੜ੍ਹ ਦਾ ਇੱਕ ਪਿੰਡ ਹੈ ਭੜੌਂਜੀਆਂ, ਜਿੱਥੇ ਪਿੰਡ ਦੀ ਆਪਸੀ ਖਹਿਬਾਜੀ ਕਾਰਨ ਸਰਪੰਚ ਨੂੰ ਬਦਨਾਮ ਕਰਨ ਲਈ ਰੋਜ਼ਾਨਾ ਹੀ ਨਵੇਂ-ਨਵੇਂ ਤਰੀਕੇ ਅਪਣਾਏ ਜਾਂਦੇ ਹਨ। ਇੱਕ ਨਵਾਂ ਹੀ ਤਰੀਕਾ ਅਪਣਾਇਆ ਜਾ ਰਿਹਾ ਹੈ। ਉੱਥੋਂ ਪਿੰਡ ਵਿੱਚ ਲੰਘਦਾ ਇੱਕ ਨਾਲਾ, ਜਿਹਨੂੰ ਕੁਝ ਸ਼ਰਾਰਤੀ ਅਨਸਰ ਬੋਰੇ ਵਿੱਚ ਕੂੜਾ ਭਰ ਭਰ ਕੇ ਪੈਪਾਂ ਨੂੰ ਬੰਦ ਕਰ ਦਿੰਦੇ ਹਨ, ਤਾਂ ਜੋ ਪਾਣੀ ਗੰਦਾ ਪਿੰਡ ਦੀਆਂ ਸੜਕਾਂ ਨਾਲੀਆਂ ਉੱਪਰ ਆ ਸਕੇ ਤੇ ਸਰਪੰਚ ਨੂੰ ਬਦਨਾਮ ਕੀਤਾ ਜਾ ਸਕੇ, ਜਿਸ ਨੂੰ ਲੈ ਕੇ ਸਰਪੰਚ ਨੇ ਕਈ ਵਾਰ ਸਫਾਈ ਵੀ ਕਰਾਈ ਤੇ ਹੁਣ ਫਿਰ ਸਫਾਈ ਕਰਾਈ।
ਬੰਦ ਰੱਖੀ।
ਹਾਂ।
ਬੋਲਾਂ?
ਹਾਂ।
ਮੈਂ ਸਰਪੰਚ ਪਿੰਡ ਭੜੌਂਜੀਆਂ ਤੋਂ ਬੋਲ ਰਿਹਾ ਜੀ। ਆ ਪੈਪ ਨਾਲੇ ਕਿਸੇ ਨੇ ਜੀ ਜਾਣ ਕੇ ਰੰਜਿਸ਼ਬਾਜ਼ੀ ਮਾ ਖਹਿਬਾਜੀ ਵਿੱਚ ਪਹਿਲਾਂ ਇੱਕ ਦਿਨ ਬੰਦ ਕਰਤੇ, ਬੜੇ ਬੜੇ ਥੈਲੇ ਕੂੜੇ ਦੇ ਭਰ ਕੇ ਗੇਰ ਤੇ। 3 ਦਿਨ ਹੋਏ ਜੀ ਸਾਨੂੰ ਸਫਾਈ ਕਰੀ ਨੂੰ, ਅੱਜ ਫੇਰ ਇਹ ਬੜੇ ਬੜੇ ਥੈਲੇ ਰਾਤ ਕਿਸੇ ਨੇ ਜਾਣ ਕੇ ਜਿੱਦਬਾਜ਼ੀ ਵਿੱਚ ਪਿੰਡ ਦੇ ਬੰਦਿਆਂ ਨੇ, ਕੁਛ ਅਨਸਰ ਗਲਤ ਹੈ ਜਿਹੜੇ ਗੰਦੇ ਕੀੜੇ ਆ, ਉਹਨਾਂ ਨੇ ਫੇਰ ਆਹ ਪੈਪ ਬੰਦ ਕਰੇ। ਅੱਜ ਸਾਰੀ ਗਲੀ ਵਿੱਚ ਫੇਰ ਪਾਣੀ ਖੜਿਆ ਤਾਂ ਫਿਰ ਮੀਡੀਏ ਨੂੰ ਬੁਲਾ ਬੁਲਾ ਕੇ ਦਿਖਾਉਂਦੇ ਆ, ਦੇਖਦੇ ਆ, ਫਿਰ ਦੂਰ ਖੜ ਖੜ ਕੇ ਹੱਸ ਹੱਸ ਕੇ ਤਾੜੀਆਂ ਮਾਰਦੇ ਆ ਵੀ ਗੰਦੇ ਪਾਣੀ ਮਾ ਵੜੇ ਵੇ ਸਰਪੰਚ ਆਪ ਲੈ ਗਿਆ ਉਹਨਾਂ ਨੂੰ। ਅਸੀਂ ਹੁਣ ਫੇਰ ਬੰਦੇ ਲਾ ਕੇ ਪਿੰਡ ਦੇ ਜੀ ਆਪਣੇ ਨਾਲ ਮੁੰਡੇ, ਇਹ ਥੈਲੇ ਬੜੇ ਬੜੇ ਠੰਡੇ ਦੀਆਂ ਬੋਤਲਾਂ ਦੇ ਬਾਂਸ ਮਾਰ ਮਾਰ ਕੇ ਵਿੱਚ ਧੱਕੇ ਵੇ ਤੇ। ਇਹਦੇ ਕਰਕੇ ਅਸੀਂ ਪ੍ਰਸ਼ਾਸਨ ਨੂੰ ਜ਼ੋਰਦਾਰ ਅਪੀਲ ਕਰਦੇ ਵੀ ਇਹਨਾਂ ਗੰਦੇ ਅਨਸਰਾਂ ਦੇ ਨੱਥ ਪਾਈ ਜਾਵੇ, ਜਿਹੜੇ ਇਹ ਦੋ ਚਾਰ ਗੰਦੇ ਕੀੜੇ ਹੈਗੇ ਪਿੰਡ ਮਾ, ਤੇ ਪੰਚਾਇਤ ਨੂੰ ਬਦਨਾਮ ਕਰਨੇ ਨੂੰ ਜਾਣ ਕੇ, ਜਾਣ ਬੁੱਝ ਕੇ ਨਜਾਇਜ਼ ਫਾਇਦਾ ਉਠਾ ਰਹੇ ਆ। ਆਪਣੀ ਵੋਟਾਂ ਆ ਰਹੀਆਂ ਮੂਹਰੇ, ਇਹਦੇ ਕਰਕੇ ਬਦਨਾਮ ਕਰਦੇ ਆ ਪਹਿਲੀ ਪੰਚਾਇਤ ਨੂੰ। ਆ ਪੈਪ ਤੁਹਾਨੂੰ ਪਾਣੀ ਦਿਖ ਰਿਹਾ ਜੀ ਕਿੰਨੀ ਸਪੀਡ ਮਾ ਚੱਲ ਰਿਹਾ ਹੈ, ਥੈਲੇ ਭਰ ਭਰ ਕੇ ਕੂੜੇ ਦੇ ਬਾਰ-ਬਾਰ ਰਾਤ ਨੂੰ 12 ਵਜੇ ਤੇ ਬਾਅਦ ਫੇਰ ਪੈਪ ਬੱਲੀ ਦੇ ਨਾਲ ਵਿੱਚ ਧੱਕ 2 ਘੰਟੇ ਲਾ ਕੇ ਅਸੀਂ ਹੁਣ ਫੇਰ ਇਹ ਖੋਲ੍ਹੇਂਗੇ ਅੱਜ ਰਾਤ ਨੂੰ। ਹੁਣ ਜਿਹੜਾ ਵੀ ਬੰਦਾ ਸਾਡੇ ਕੋਲ ਫਸ ਗਿਆ ਜੀ, ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰੂੰਗੇ ਵੀ ਜ਼ੋਰ ਤੇ ਜ਼ੋਰਦਾਰ ਸਖਤ ਤੇ ਸਖਤ ਇਹਨਾਂ ਪਰ ਕਾਰਵਾਈ ਕਰੀ ਜਾਵੇ ਔਰ ਇਹਨਾਂ ਦਾ ਨਕੇਲ ਪਾਈ ਜਾਵੇ ਜਿਹੜੇ ਗੰਦੇ ਅਨਸਰ ਹੈਗੇ ਜੀ।
ਮੈਂ Jagbani ਟੀਵੀ ਲਈ ਹਰੀਸ਼ ਬਠਲਾ।